ਦੋਸਤੋ, ਕੀ ਤੁਸੀਂ ਜਾਣਦੇ ਹੋ ਭਾਰਤ ਵਿੱਚ ਸ਼ਤਰੰਜ ਦੀ ਸ਼ੁਰੂਆਤ ਕਿਵੇਂ ਹੋਈ? ਆਓ ਜਾਣਦੇ ਹਾਂ ਇਸ ਦੀ ਦਿਲਚਸਪ ਕਹਾਣੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਸ਼ਤਰੰਜ ਇੱਕ ਮਹਾਨ ਖੇਡ ਮੰਨਿਆ ਜਾਂਦਾ ਹੈ, ਜਿਸ ਵਿੱਚ ਬਹੁਤ ਸਾਰਾ ਦਿਮਾਗ ਅਤੇ ਜਲਦੀ ਫੈਸਲੇ ਬਹੁਤ ਫਾਇਦੇਮੰਦ ਹੁੰਦੇ ਹਨ। ਇਸ ਗੇਮ ਨੂੰ ਬੁੱਧੀ ਦੀ ਖੇਡ ਵੀ ਮੰਨਿਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਗੇਮ ਦਾ ਖੋਜੀ ਕੋਈ ਹੋਰ ਨਹੀਂ ਸਗੋਂ ਭਾਰਤ ਹੈ? ਤਾਂ ਆਓ ਇਸ ਦਿਲਚਸਪ ਖੇਡ ਦੇ ਦਿਲਚਸਪ ਇਤਿਹਾਸ ਤੇ ਇੱਕ ਨਜ਼ਰ ਮਾਰੀਏ। ਦੋਸਤੋ, ਜਿਸ ਨੂੰ ਅਸੀਂ ਹੁਣ ਸ਼ਤਰੰਜ ਦੇ ਨਾਂ ਨਾਲ ਜਾਣਦੇ ਹਾਂ, ਪਹਿਲਾਂ ਇਸ ਨੂੰ ਚਤੁਰੰਜ ਦੇ ਵਜੋਂ ਜਾਣਿਆ ਜਾਂਦਾ ਸੀ। ਹਾਲਾਂਕਿ ਸਮੇਂ ਦੇ ਨਾਲ ਇਸ ਦੇ ਨਾਂ ਵੀ ਬਦਲਦੇ ਰਹੇ। ਇਹ ਖੇਡ ਭਾਰਤ ਵਿੱਚ ਬਹੁਤ ਖੇਡੀ ਜਾਂਦੀ ਹੈ। ਫਿਰ ਇੱਥੋਂ ਇਹ ਖੇਡ ਈਰਾਨ ਵਿੱਚ ਬਹੁਤ ਮਸ਼ਹੂਰ ਹੋ ਗਈ, ਜਿਸ ਤੋਂ ਬਾਅਦ ਇਹ ਖੇਡ ਹੁਣ ਪੂਰੀ ਦੁਨੀਆ ਵਿੱਚ ਪਸੰਦ ਕੀਤਾ ਜਾਣ ਲੱਗਿਆ ਹੈ ਅਤੇ ਯੂਰਪੀ ਦੇਸ਼ਾਂ ਨੇ ਇਸ ਨੂੰ ਸ਼ਤਰੰਜ ਦਾ ਨਾਂ ਦਿੱਤਾ ਹੈ। ਦੋਸਤੋ, ਸ਼ਤਰੰਜ ਦੀ ਖੇਡ ਮਹਾਂਭਾਰਤ ਦੇ ਸਮੇਂ ਤੋਂ ਸ਼ੁਰੂ ਹੋਈ ਮੰਨੀ ਜਾਂਦੀ ਹੈ। ਹਾਲਾਂਕਿ ਇਹ ਵੀ ਮੰਨਿਆ ਜਾਂਦਾ ਹੈ ਕਿ ਇਹ ਸਭ ਤੋਂ ਮਸ਼ਹੂਰ ਘਟਨਾ ਗੁਪਤ ਗੱਲ ਵਿੱਚ ਵਾਪਰੀ ਸੀ। ਇਸ ਤੋਂ ਇਲਾਵਾ ਭਾਰਤ ਵਿੱਚ ਅਜਿਹੀਆਂ ਕਈ ਖੇਡਾਂ ਸਾਹਮਣੇ ਆਈਆਂ ਹਨ। ਹਾਲਾਂਕਿ ਸ਼ਤਰੰਜ, ਜਿਸ ਦੀ ਸ਼ੁਰੂਆਤ ਭਾਰਤ ਵਿੱਚ ਹੋਈ ਸੀ, ਨੂੰ ਦੁਨੀਆ ਭਰ ਵਿੱਚ ਬਹੁਤ ਮਾਨਤਾ ਅਤੇ ਨਾਂ ਮਿਲਿਆ ਹੈ। ਸ਼ਤਰੰਜ ਰਾਜੇ ਅਤੇ ਫੌਜ ਦੀ ਇੱਕ ਖੇਡ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਰਾਜ ਦੇ ਰਾਜੇ ਅਤੇ ਫੌਜ ਦੂਜੇ ਰਾਜ ਨਾਲ ਲੜਦੇ ਹਨ। ਇਸ ਮੱਦੇਨਜ਼ਰ ਇਸ ਖੇਡ ਦੀ ਕਾਢ ਕੱਢੀ ਗਈ ਮੰਨੀ ਜਾਂਦੀ ਹੈ। ਉਸ ਸਮੇਂ ਦੇ ਲੋਕ ਇਸ ਖੇਡ ਰਾਹੀਂ ਨਾ ਸਿਰਫ ਆਪਣਾ ਮਨੋਰੰਜਨ ਕਰਦੇ ਸਨ, ਸਗੋਂ ਮਾਨਸਿਕ ਤੌਰ ਤੇ ਵੀ ਬਹੁਤ ਮਜ਼ਬੂਤ ਹੁੰਦੇ ਸਨ।